ਡੀਏਵੀ ਰੈਡ ਕਰਾਸ ਸਕੂਲ ਵਿੱਚ ਪੂਜਯ ਮਾਤਾ ਲਾਲ ਦੇਵੀ ਜੀ ਦਾ ਜਨਮ ਦਿਨ ਬਹੁਤ ਸ਼ਰਧਾ ਤੇ ਖੁਸ਼ੀ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸੁਭਾਸ਼ ਭਾਰਦਵਾਜ ਨੇ ਸਕੂਲ ਦੇ ਵਿਸ਼ੇਸ਼ ਬੱਚਿਆਂ ਨਾਲ ਮਾਤਾ ਲਾਲ ਦੇਵੀ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਕੇਕ ਕੱਟਿਆ ਅਤੇ ਪ੍ਰਸ਼ਾਦ ਵੰਡਿਆ ਗਿਆ। ਇਸ ਮੌਕੇ ਕਮਲ ਸ਼ਰਮਾ, ਸਿੰਮੀ ਲੂਥਰਾ, ਰਮਨ ਕਾਂਤਾ, ਰੇਨੂ ਸ਼ਰਮਾ ਅਤੇ ਸ਼ਮਾ ਆਨੰਦ ਮੌਜੂਦ ਸਨ।
ਅੱਜ ਪੂਜਯ ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਅਵਸਰ 'ਤੇ ਸ਼੍ਰੀ ਭਾਰਦਵਾਜ ਜੀ ਹਰ ਸਾਲ ਦੀ ਤਰ੍ਹਾਂ ਇੱਥੇ ਆ ਕੇ ਮਾਤਾ ਜੀ ਦਾ ਜਨਮ ਦਿਨ ਬੱਚਿਆਂ ਦੇ ਨਾਲ ਮਨਾਇਆ, ਕੇਕ ਕੱਟਿਆ। ਔਰ ਇਹ ਸਪੈਸ਼ਲ ਬੱਚੇ ਹੈ ਸਾਡੇ ਸਕੂਲ ਦੇ ਵਿੱਚ, ਹੀਅਰਿੰਗ ਇੰਪੇਅਰਡ ਤੇ ਮੈਂਟਲੀ ਚੈਲੰਜ ਬੱਚੇ। ਸੁਭਾਸ਼ ਭਾਰਦਵਾਜ ਜੀ ਹਰ ਸਾਲ ਇਹਨਾਂ ਬੱਚਿਆਂ ਨਾਲ ਆ ਕੇ ਮਾਤਾ ਜੀ ਦਾ ਜਨਮ ਦਿਨ ਮਨਾਉਂਦੇ ਆ ਤੇ ਮਾਤਾ ਜੀ ਵੱਲੋਂ ਜਿਹੜਾ ਇਸ ਬੱਚਿਆਂ ਨੂੰ ਆਸ਼ੀਰਵਾਦ ਪ੍ਰਦਾਨ ਕਰਦੇ ਆ। ਤੇ ਇਸ ਵਾਰ ਵੀ ਇਹਨਾਂ ਨੇ ਆ ਕੇ ਮਾਤਾ ਜੀ ਦਾ ਜਨਮ ਦਿਨ ਇੱਥੇ ਸਕੂਲ 'ਚ ਮਨਾਇਆ ਤੇ ਮੈਂ ਬਹੁਤ ਬਹੁਤ ਧੰਨਵਾਦੀ।
ਇਹ ਪ੍ਰੇਰਨਾ ਮੈਨੂੰ ਮਾਤਾ ਜੀ ਨੇ ਦਿੱਤੀ ਹੈ। ਇਹ ਜਿਹੜੇ ਬੱਚੇ ਹੈ, ਇਹਨਾਂ ਨੂੰ ਹਮੇਸ਼ਾ ਮਾਤਾ ਜੀ ਵੱਲੋਂ ਆਸ਼ੀਰਵਾਦ ਦਿੱਤਾ ਜਾਵੇ ਔਰ ਹਰ ਸਾਲ ਦੀ ਤਰ੍ਹਾਂ ਮੈਂ ਮਾਤਾ ਜੀ ਜਨਮ ਦਿਨ 'ਤੇ ਮਾਤਾ ਜੀ ਦਾ ਜਨਮ ਦਿਨ ਇੱਥੇ ਆ ਕੇ ਮਨਾਉਂਦਾ ਤਾਂ ਕਿ ਇਹਨੇ ਬੱਚਿਆਂ ਦੀ ਇਹ ਵੀ ਦੁਨੀਆ 'ਚ ਜਿਸ ਤਰ੍ਹਾਂ ਮਾਤਾ ਜੀ ਦੇ ਚਰਨਾਂ 'ਚ ਲੋਕੀ ਦੂਸਰੇ ਆਉਂਦੇ ਨੇ, ਇਹ ਵੀ ਆ ਸਕਣ। ਔਰ ਇਹ ਹਰ ਸਾਲ ਮਾਤਾ ਜੀ ਚਰਨਾਂ ਆਸ਼ੀਰਵਾਦ ਲੈ ਕੇ ਜਾਂਦੇ ਨੇ। ਜਦੋਂ ਪੇਪਰ ਹੁੰਦੇ, ਪੇਪਰਾਂ ਤੋਂ ਪਹਿਲਾਂ ਮੰਦਰ ਆਉਂਦੇ ਨੇ ਔਰ ਮਾਤਾ ਜੀ ਦਾ ਆਸ਼ੀਰਵਾਦ ਲੈ ਕੇ। ਮੈਨੂੰ ਇੰਨੀ ਇੱਥੇ ਆ ਕੇ ਖੁਸ਼ੀ ਮਿਲਦੀ ਹੈ। ਸਭ ਤੋਂ ਜ਼ਿਆਦਾ ਮਾਤਾ ਜੀ ਇਹ ਮੈਨੂੰ ਪ੍ਰੇਰਨਾ ਦਿੱਤੀ ਹੈ ਅਤੇ ਮੈਨੂੰ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ। ਮੈਂ ਮਾਤਾ ਜੀ ਦਾ ਆਪਣੇ ਦਿਲ 'ਚ ਇੰਨਾ ਧੰਨਵਾਦ ਕਰਦਾ ਜਿੰਨਾ ਕਿ ਮੈਨੂੰ ਇਸ ਲਾਈਨ 'ਤੇ ਲਾਇਆ, ਮੈਨੂੰ ਇਸ ਪ੍ਰੇਰਨਾ 'ਤੇ ਲਾਇਆ।